ਇਹ ਤਸਵੀਰਾਂ ਦੇਖ ਰਹੇ ਹੋ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ, ਜਿੱਥੇ ਗਗਨਪ੍ਰੀਤ ਪੁੱਤਰ ਦਰਸ਼ਨ ਰਾਤ ਪੌਣੇ ਬਾਰਾਂ ਵਜੇ ਦੇ ਕਰੀਬ ਇੱਕ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਪਸ਼ੂਆਂ ਵਾਸਤੇ ਬਣਾਏ ਹੋਏ ਸ਼ੈੱਡ ਨੂੰ ਅੱਗ ਲਗਾਈ ਹੈ, ਜਿਸ ਦੇ ਨਾਲ ਇੱਕ ਮੱਝ ਬੁਰੀ ਤਰ੍ਹਾਂ ਝੁਲਸੀ ਹੈ। ਇਹ ਤਸਵੀਰਾਂ ਦੇਖ ਰਹੇ ਹੋ ਪਿੰਡ ਪੰਨੀ ਵਾਲਾ ਫੱਤਾ ਜਿੱਥੇ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ ਤੇ ਪਿੰਡ ਪੰਨੀ ਵਾਲਾ ਫੱਤਾ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਅਹ, ਜਿਹੜਾ ਪਸ਼ੂਆਂ ਵਾਸਤੇ ਬਣਾਇਆ ਹੋਇਆ ਸੀ ਆ, ਉਸ ਦਾ ਅੱਜ ਰਾਤ ਨੂੰ ਕਿਸੇ ਸ਼ਰਾਰਤੀ ਅਨਸਰ ਨੇ ਇੱਕ ਅੱਗ ਲਗਾਈ ਗਈ ਹੈ, ਜਿਸ ਦੇ ਨਾਲ ਇਸ ਗਰੀਬ ਪਰਿਵਾਰ ਦੀ ਜਿਹੜੀ ਮੱਝ ਹੈ ਉਹ ਉਸ ਦੇ ਵਿੱਚ ਝੁਲਸੀ ਹੈ, ਜਿਹਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ। ਤੇ ਸਾਡੇ ਨਾਲ ਇਸ ਟਾਈਮ ਤੇ ਮੌਜੂਦ ਹੈ। ਅਹ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਗਗਨਪ੍ਰੀਤ ਸਿੰਘ ਜੀ ਤੇ ਪਿੰਡ ਪੰਨੀ ਵਾਲਾ ਫੱਤਾ ਜੀ।
ਹੂੰ
ਤੇ ਰਾਤ ਨੂੰ ਇਹ ਰਾਤ ਨੂੰ ਜੀ ਮੈਂ ਗਿਆਰਾਂ ਵਜੇ ਵੀਹ ਮਿੰਟ ਤੇ ਉੱਠਿਆ ਸੀਗਾ ਜੀ ਤੇ ਵੇਖਿਆ ਉਦੋਂ ਕੋਈ ਆਵਾਜ਼ ਤਾਂ ਇਹ ਨਹੀਂ ਸੀਗੀ।
ਕੀ ਕੀ ਗੱਲ ਹੋਈ ਹੈ ਰਾਤ ਦੀ? ਹੂੰ ਹੂੰ
ਜਦੋਂ ਬਾਰਾਂ ਕੁ ਦਾ ਟਾਈਮ ਹੋਇਆ ਉਦੋਂ ਮੈਂ ਜੰਗਲੇ ਵਿੱਚ ਹੀ ਵੇਖਿਆ ਅੰਦਰ ਪਿਆ ਸੀਗਾ ਤੇ ਭਾਂਬੜ ਨਿਕਲਿਆ ਪਿਆ ਸੀਗਾ ਜੀ।
ਹੂੰ ਅੱਛਾ ਜੀ।
ਤੇ ਮੁੜ ਕੇ ਦਾ ਉਹਦਾ ਅੱਗ ਬੁਝਾਈ ਆ ਕੇ। ਤੇ ਪਹਿਲਾਂ ਪੱਲੜ ਲੱਗਿਆ ਹੁੰਦਾ ਸੀ, ਇੱਥੇ ਮੰਜਾ ਲੱਗਿਆ ਹੁੰਦਾ ਸੀਗਾ ਜੀ ਤੇ ਮੰਜਾ ਹੀ ਪਾਸੇ ਹੋਇਆ ਪਿਆ ਸੀਗਾ ਤੇ ਪੱਲੜ ਹੀ ਪਾਸੇ ਹੋਇਆ ਪਿਆ ਸੀਗਾ ਜੀ।
ਹੂੰ ਹੂੰ
ਤੇ ਸਿੱਧੀ ਝੋਟੀ ਦੀ ਸੀ ਜਾਂਦੀ ਸਾਹਮਣੇ ਮੱਛੀ।
ਮੱਛੀ।
ਹਾਂਜੀ, ਕਿਸੇ ਨੇ ਮਤਲਬ ਸ਼ਰਾਰਤ ਨਾਲ ਅੱਗ ਲਾਈ ਹੈ।
ਸ਼ਰਾਰਤ ਕੀਤੀ ਹੈ।
ਹਾਂਜੀ।
ਬਹੁਤ ਘਿਨਾਉਣੀ ਹਰਕਤ ਇਸ ਪਰਿਵਾਰ ਨਾਲ ਕਿਸੇ ਨੇ ਕੀਤੀ ਹੈ, ਜਿਹਨੇ ਵੀ ਕੀਤੀ ਹੈ ਉਹ ਬਹੁਤ ਨਿੰਦਣਯੋਗ ਹੈ।
ਉਹ
ਕੀ ਤੁਸੀਂ ਇਹ
ਕੀ ਕਰਦੇ ਹੋ ਕਿਆ ਦਿਹਾੜੀ ਦਾ ਕਿ ਕੀ ਕੰਮ?
ਦਿਹਾੜੀ ਤਾਂ ਆਪਾਂ ਕਰਦੇ ਆ ਜੀ, ਗਰੀਬ ਬੰਦੇ ਆ ਜੀ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰੋਗੇ ਇਹ ਵੀ ਇਹ ਜਿਹਨੇ ਵੀ ਹਰਕਤ ਕੀਤੀ ਹੈ ਉਸ ਤੇ ਕਾਰਵਾਈ ਕੀਤੀ ਜਾਵੇ?
ਹਾਂਜੀ ਹਾਂਜੀ, ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਵੱਧ ਤੋਂ ਵੱਧ ਕੀਤੀ ਜਾਵੇ ਕਾਰਵਾਈ ਉਹਨਾਂ ਨਾਲ ਹੀ।
ਕੋਈ ਸਹਾਇਤਾ ਦੀ ਵੀ ਮੰਗ ਕਰਦੇ ਹੋ?
ਹਾਂਜੀ, ਗਰੀਬ ਬੰਦੇ ਆ ਜੀ, ਵੱਧ ਤੋਂ ਵੱਧ ਸਹਾਇਤਾ ਕਰੋ ਜੀ।
ਹੋਰ ਵੀ ਕੋਈ ਪਸ਼ੂ ਹੈ ਕਿ ਇਹੀ ਇਕੱਲੀ ਮੱਝ ਸੀ?
ਇੱਕ ਹੀ ਸੀਗੀ ਜੀ ਮੱਝ।
ਅੱਛਾ ਜੀ।
ਤੇ ਪਹਿਲਾਂ ਕੱਟਾ ਵੀ ਸੀਗਾ ਤੇ ਦੋ ਤਿੰਨ ਦਿਨ ਹੋ ਗਏ ਸੀ ਉਹ ਮੁੱਕ ਗਿਆ ਸੀਗਾ, ਤੇ ਉਸ ਤੋਂ ਬਾਅਦ ਚਾਰ ਦਿਨਾਂ ਬਾਅਦ ਇਹ ਹਾਦਸਾ ਹੋ ਗਿਆ ਜੀ।
ਹੂੰ ਹੂੰ। ਕਿੰਨੇ ਚਿਰ ਦੀ ਝੋ- ਝੋਟੀ ਸੀ ਆਪਣੀ?
ਝੋਟੀ ਸੀ ਚਾਰ ਸਾਲਾਂ ਦੀ ਸੀ।
ਚਾਰ ਸਾਲ ਦੀ।
ਹਾਂਜੀ।
ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਇਹ ਗਰੀਬ ਪਰਿਵਾਰ ਦਾ। ਤੁਸੀਂ ਦੇਖੋ ਪਿੰਡ ਪੰਨੀ ਵਾਲਾ ਫੱਤਾ ਦੇ ਵਿੱਚ, ਜਿੱਥੇ ਇਸ ਗਰੀਬ ਪਰਿਵਾਰ ਦੀਆਂ ਅੱਜ ਕਿਸੇ ਨੇ ਸ਼ਰਾਰਤੀ ਅਨਸਰ ਨੇ ਇਹ ਅੱਗ ਲਗਾਈ ਹੈ, ਜਿਹਦੇ ਨਾਲ ਉਹ ਝੋਟੀ ਝੁਲਸ ਗਈ ਹੈ। ਤੇ ਹੋਰ ਕੀ ਕਹੋਗੇ ਇਸ ਟਾਈਮ ਤੇ ਤੁਸੀਂ ਜਿਹੜੇ ਸਾਡੇ ਦਰਸ਼ਕ ਵੇਖ ਰਹੇ ਆ ਉਹਨਾਂ ਨੂੰ?
ਬੰਦ ਕਰੀ।